ਜਿਤਨਾ ਖੂਬਸੂਰਤ ਨਰ ਮੁਰਗਾ ਹੈ, ਮੁਰਗੀ ਇਤਨੀ ਖੂਬਸੂਰਤ ਨਹੀਂ। ਦੇਖ ਲੈਣਾ ਉਸਦੀ ਕਲਗੀ, ਉਹਦੀ ਭਰਵੀਂ ਗਰਦਨ, ਇਹ ਮੁਰਗੀ ਕੋਲ ਨਹੀਂ ਹੈ। ਜਿਤਨਾ ਖੂਬਸੂਰਤ ਚਿੜਾ ਹੈ, ਚਿੜੀ ਇਤਨੀ ਖੂਬਸੂਰਤ ਨਹੀਂ ਹੈ। ਜਿਤਨਾ ਨਰ ਤੋਤਾ ਖੂਬਸੂਰਤ ਹੈ, ਮਦੀਨ ਬਿਲਕੁਲ ਫਿੱਕੀ ਹੈ ਉਸਦੇ ਸਾਹਮਣੇ। ਕਦੀ ਇਸ ਦ੍ਰਿਸ਼ਟੀ ਨਾਲ ਨਿਗਾਹ ਮਾਰਨਾ। ਸ਼ੇਰ ਤੇ ਕਦੀ ਨਾਈ ਦੀ ਦੁਕਾਨ ਤੇ ਨਹੀਂ ਗਿਆ, ਉਹਨੇ ਆਖਿਆ ਹੋਵੇ ਮੇਰੀ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰਨੀ ਵਰਗਾ ਬਣਾ ਦੇ। ਮੋਰ ਨੇ ਵੀ ਕਦੀ ਨਹੀਂ ਆਖਿਆ ਇਹ ਮੇਰੇ ਪੰਖ ਕੱਟ ਦਿਓ ਤੇ ਮੈਨੂੰ ਮੋਰਨੀ ਵਰਗਾ ਬਣਾ ਦਿਓ। ਇੱਕ ਪੁਰਸ਼ ਹੀ ਹੈ, ਕਹਿੰਦਾ ਹੈ ਸਭ ਕੁਝ ਇੱਕ ਪਾਸੇ ਕਰਕੇ ਮੈਨੂੰ ਇਸਤਰੀ ਵਰਗਾ ਬਣਾ ਦਿਓ। ਪਰ ਕੌਣ ਦੱਸੇ, ਤੇ ਭੇਦ ਰੱਖਿਆ ਪ੍ਰਮਾਤਮਾ ਨੇ। ਵਿਪਰੀਤ ਦੀ ਕਸ਼ਿਸ਼ ਹੈ, ਇਸਤਰੀ ਪੁਰਸ਼ ਹੋਣਾ ਚਾਹੁੰਦੀ ਹੈ, ਪੁਰਸ਼ ਇਸਤਰੀ ਹੋਣਾ ਚਾਹੁੰਦਾ ਹੈ। ਵਿਪਰੀਤ ਦੀ ਕਸ਼ਿਸ਼। ਉਸਤਰਾ ਫੇਰ ਹੈ, ਦਾੜ੍ਹੀ ਗਈ, 3-4 ਦਿਨਾਂ ਬਾਅਦ ਫਿਰ ਆ ਗਈ। ਮੈਂ 20-25 ਸਾਲਾਂ ਤੋਂ ਦੇਖਦਾ, ਦਾੜਾ ਮੇਰਾ ਇੱਥੇ ਹੀ ਹੈ, ਨਾ 1 ਇੰਚ ਵੱਧਦਾ ਹੈ, ਨਾ 1 ਇੰਚ ਘਟਦਾ ਹੈ, ਇੱਥੇ ਹੀ ਹੈ। ਤੇ ਜਿਹੜੇ ਵਧਣ ਕਰਨ ਦੀ ਕਿਰਿਆ ਦੇ ਵਿੱਚ ਪਏ ਨੇ, ਉਹਨਾਂ ਵਿਚਾਰਿਆਂ ਨੂੰ ਤਾਂ ਰੋਜ਼ ਜੰਗ ਕਰਨੀ ਪੈਂਦੀ ਹੈ, ਉਸਤਰੇ ਲੈ ਕੇ, ਛੁਰੇ ਲੈ ਕੇ ਰੋਜ਼ ਜੰਗ ਕਰਨੀ ਪੈਂਦੀ ਹੈ। ਔਰ ਮਰਦੇ ਦਮ ਤੱਕ ਕਰਨੀ ਪਏਗੀ, ਫਿਰ ਵੀ ਹਾਰ ਹੀ ਹੋਵੇਗੀ। ਮਰਦੇ ਦਮ ਤੱਕ ਵੀ ਦਾੜਾ ਨਿਕਲਦਾ ਰਹੇਗਾ। ਤੂੰ ਕਿਤਨੀ ਜੰਗ ਕਰ ਲੈ, ਜਦ ਪ੍ਰਕਿਰਤੀ ਤੈਨੂੰ ਦੇਈ ਜਾ ਰਹੀ ਹੈ, ਕਿਤਨੇ ਚਿਰ ਤੱਕ ਮਿਟਾਏਗਾ? ਜਿਸ ਜੰਗ ਦੇ ਵਿੱਚ ਤੇਰੀ ਹਾਰ ਹੈ, ਪੁਰਖਾ ਤੂੰ ਲੜ ਹੀ ਨਾ, ਆਪਣੀ ਸ਼ਕਤੀ ਜ਼ਾਇਆ ਨਾ ਕਰ, ਕਬੂਲ ਕਰ ਲੈ, ਪ੍ਰਕਿਰਤੀ ਦੀ ਇਸ ਦੇਣ ਨੂੰ ਕਬੂਲ ਕਰ ਲੈ। ਇਹ ਪ੍ਰਮਾਤਮਾ ਦਾ ਦਿੱਤਾ ਹੋਇਆ ਇੱਕ ਸ਼ਿੰਗਾਰ ਹੈ, ਇੱਕ ਤੋਹਫਾ ਹੈ, ਇੱਕ ਸ਼ਿੰਗਾਰ ਹੈ। ਇਸ ਵਾਸਤੇ ਦੁਨੀਆ ਦੇ ਤਮਾਮ ਪ੍ਰਾਚੀਨ ਮਹਾਪੁਰਸ਼ ਕੇਸਾਧਾਰੀ ਸਨ, ਤੇ ਅੱਜ ਦੇ ਵੀ ਥੋੜ੍ਹੇ ਬਹੁਤ ਰੂਹਾਨੀਅਤ ਨੂੰ ਸਮਝਣ ਵਾਲੇ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਇਹ ਆਚਾਰੀਆ ਰਜਨੀਸ਼, ਠੀਕ ਹੈ, ਮੇਰੇ ਦੇਖਦਿਆਂ ਦੇਖਦਿਆਂ ਪਹਿਲੇ ਪ੍ਰੋਫੈਸਰ ਸੀ, ਫਿਰ ਆਚਾਰੀਆ ਬਣਿਆ, ਫਿਰ ਭਗਵਾਨ ਬਣਿਆ, ਫਿਰ Osho ਬਣਿਆ। ਇਸ ਤੇ ਵੀ ਜਬਲਪੁਰ ਦੇ ਵਿੱਚ ਇੱਕ ਪ੍ਰਸ਼ਨ ਹੋਇਆ ਸੀ ਵੀ ਤੂੰ ਇਤਨਾ ਆਦਰਸ਼ਵਾਦੀ ਹੈ, ਇਤਨਾ ਫਿਲਾਸਫਰ ਹੈ, ਇਤਨਾ ਚਿੰਤਕ ਹੈ, ਕਟਾਕਸ਼ ਹੈ, ਹਰ ਇੱਕ ਤੇ ਤਰਕ ਕਰਦਾ ਹੈ, ਪਰ ਤੂੰ ਵੀ ਪੁਰਾਣੇ ਰਿਸ਼ੀ ਮੁਨੀਆਂ ਦੀ ਤਰ੍ਹਾਂ ਦਾੜਾ ਰੱਖ ਲਿਆ ਤੇ ਲੰਬੇ ਕੇਸ ਰੱਖ ਲਏ ਨੇ। ਕਹਿੰਦਾ, ਕਰਾਂ ਕੀ, ਇਸ ਦੇ ਚ ਰੂਹਾਨੀਅਤ ਦੀ ਝਲਕ ਮਿਲਦੀ ਹੈ ਮੈਨੂੰ, ਇਹ ਹਿਫਾਜ਼ਤ ਕਰਦੇ ਨੇ, ਮੈਂ ਕਰਾਂ ਕੀ? ਐਸਾ ਪ੍ਰਕਿਰਤੀ ਨੇ ਬਣਾ ਦਿੱਤਾ ਹੈ, ਤਾਂ ਹੁਣ ਮੈਂ ਤਰਕ ਤੇ ਫਿਲਸਫੇ ਨੂੰ ਕੀ ਕਰਾਂ? ਇਹਦੀ ਲੋੜ ਪੈ ਗਈ ਹੈ। ਹਾਂ, ਜੋ ਇਸ ਮਾਰਗ ਦੇ ਪਾਂਧੀ ਨੇ, ਉਹਨਾਂ ਲਈ ਲੋੜ ਨਹੀਂ ਹੈ। ਔਰ ਜਿਨ੍ਹਾਂ ਨੂੰ ਰੱਬੀ ਨਾਮ ਦਾ ਧਨ ਕਮਾ ਕੇ ਆਪਣੇ ਮਸਤਕ ਦੇ ਵਿੱਚ ਹਿਫਾਜ਼ਤ ਰੱਖਣਾ ਹੈ, ਯਕੀਨ ਜਾਣੋ ਕੇਸਾਂ ਦੀ ਵੀ ਲੋੜ ਪਏਗੀ, ਦਸਤਾਰ ਦੀ ਵੀ ਲੋੜ ਪਏਗੀ। ਨਹੀਂ ਤੇ ਜੋ ਕੁਝ ਕੀਤਾ ਹੋਇਆ ਜਪ ਤਪ ਹੈ, ਸਵੇਰੇ ਕੀਤਾ ਸ਼ਾਮ ਨੂੰ ਨਹੀਂ ਰਹਿਣਾ, ਸ਼ਾਮੀਂ ਕੀਤਾ ਤੇ ਸਵੇਰੇ ਨਹੀਂ ਰਹਿਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਹ ਲੋੜ ਹੈ। ਇਹ ਲਿਬਾਸ ਧਾਰਮਿਕ ਹੈ। ਬਾਕੀਆਂ ਦੀ ਆਪਣੀ ਆਪਣੀ ਜੋ ਹੈ ਮਾਨਤਾ ਹੈ, ਤੇ ਮੈਂ ਹੁਣ